ਜਲਾਲਾਬਾਦ ਦੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਮੰਟਾ ਜੀ ਨੇ ਇੱਕ ਗੱਲ ਕੀਤੀ ਹੈ ਕਿ ਜਿਹੜਾ ਪਾਰਲੀਮੈਂਟ ਵਾਲਾ ਇਲੈਕਸ਼ਨ ਆ ਨਾ, ਬਾਦਲ ਸਾਹਿਬ, ਜਿਹੜਾ ਤੁਹਾਡਾ ਲਾਂਭਾ ਪਿਛਲੀ ਵਾਰ ਦਾ, ਜਿਹੜੀ ਅਸੀਂ ਜਲਾਲਾਬਾਦ ਵਾਲੇ ਗਲਤੀ ਕਰ ਬੈਠੇ ਸੀਗੇ, ਉਹ ਗਲਤੀ ਅਸੀਂ ਸੁਧਾਰ ਦੇਣੀ ਹੈ। ਔਰ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਅਗਲਾ ਵਿਧਾਨ ਸਭਾ ਦਾ ਇਲੈਕਸ਼ਨ ਆ ਨਾ 27 ਦਾ, ਤੁਹਾਨੂੰ ਇੱਥੋਂ ਹੀ ਲੈ ਕੇ ਲੜਾਉਣਾ ਹੈ। ਔਰ ਤੁਹਾਨੂੰ ਇੱਥੋਂ ਹੀ ਪੰਜਾਬ ਦਾ ਮੁੱਖ ਮੰਤਰੀ ਵੀ ਬਣਾਉਣਾ ਹੈ। ਔਰ ਮੈਨੂੰ ਪੂਰਨ ਆਸ ਹੈ ਕਿ ਮੇਰੇ ਵੱਡੇ ਵੀਰ ਜੀ ਸਾਡੀ ਇਹ ਬੇਨਤੀ ਹੈ, ਉਸ ਨੂੰ ਮੰਨਣਗੇ। ਔਰ ਜਿਹੜੇ ਇੱਥੋਂ ਦੇ ਲੋਕਲ ਵਿਧਾਇਕ ਹੈ ਗੋਲਡੀ ਕੰਬੋਜ, ਮੈਂ ਤਾਂ ਅੱਗੇ ਵੀ ਇੱਕ ਦਿਨ ਬੀਬੀ ਨੂੰ ਪੁੱਛਿਆ ਸੀਗਾ ਔਰ ਮੈਂ ਜਲਾਲਾਬਾਦ ਵਾਸੀਆਂ ਨੂੰ ਵੀ ਪੁੱਛਣਾ ਚਾਹੁੰਦਾ ਯਾਰ, ਤੁਸੀਂ ਇੱਕ ਪਾਸੇ ਪਾਰਟੀ ਪ੍ਰਧਾਨ ਹੀਰਾ ਬੰਦਾ ਹੈ, ਤਿੰਨ ਵਾਰੀ ਐਮਐਲਏ ਜਿਤਾਇਆ ਤੁਸੀਂ ਇੱਥੋਂ, ਔਰ ਦੂਜੇ ਪਾਸੇ ਉਹ ਚੋਰ ਜਾਂ ਗੋਲਡੀ, ਕੋਈ ਤੁਲਨਾ ਤਾਂ ਕਰ ਲੈਂਦੇ ਜਲਾਲਾਬਾਦ ਵਾਲੇ। ਮੈਂ ਕਦੇ ਵੀ ਡਰ ਕੇ ਨਹੀਂ ਗੱਲ ਕੀਤੀ ਕਿਸੇ ਤੋਂ। ਉਹ ਦੋਨੇ ਪਿਓ ਪੁੱਤ, ਬਾਦਲ ਸਾਹਿਬ, ਮੁੰਡਾ ਆਮ ਆਦਮੀ ਦਾ ਵਿਧਾਇਕ ਹੈ ਤੇ ਪਿਓ ਬੀਐਸਪੀ ਤੋਂ ਇਲੈਕਸ਼ਨ ਲੜੀ ਜਾਂਦਾ ਹੈ। ਜਿਹੜਾ ਆਪਦੇ ਸਹੁਰਿਆਂ ਦੀ 35-40 ਕਿੱਲੇ ਜ਼ਮੀਨ ਵੇਚ ਕੇ ਖਾ ਗਿਆ ਤੇ ਉਹਦੇ ਤੋਂ ਲੋਕਾਂ ਦੇ ਕੰਮ ਭਾਲਦੇ ਆਪਾਂ। ਪਿੱਛੇ ਜੇ ਸਾਡੇ ਮਾਤਾ ਗੁਜਰੀ ਪਬਲਿਕ ਸਕੂਲ ਮੇਰੇ ਸਵਰਗਵਾਸੀ ਪਿਤਾ ਸਰਦਾਰ ਜੋਰਾ ਸਿੰਘ ਮਾਨ ਨੇ ਬੂਟਾ ਲਾਇਆ ਸੀ, ਸਾਰੇ ਇਲਾਕੇ ਵਾਲੇ ਜਾਣਦੇ ਆ। ਬਾਦਲ ਸਾਹਿਬ, ਉਹਦਾ ਟਰਸਟ ਬਣਿਆ, ਉਹਦੇ 'ਚ ਕਰੋੜਾਂ ਰੁਪਈਆ ਪਿਆ ਹੈ, ਇਹਦੀ ਅੱਖ ਉਹਦੇ ਤੇ ਵੀ ਹੈਗੀ ਹੈ। ਇਹਦਾ ਇੱਕੋ ਇੱਕ ਮਕਸਦ ਹੈ, ਉਹਨੂੰ ਇਹ ਕਬਜ਼ੇ 'ਚ ਕਰਕੇ ਉਹਦੇ ਤੋਂ ਉਹਦਾ ਪੈਸਾ ਉਹ ਖਾਣਾ ਚਾਹੁੰਦਾ ਹੈ। ਇੱਕ ਪਾਸੇ ਤਾਂ ਇਹ ਸਰਕਾਰ ਕਹਿੰਦੀ ਅਸੀਂ ਐਜੂਕੇਸ਼ਨ ਦਿੰਨੇ ਆ, ਮੈਡੀਟੋਰੀਅਲ ਸਕੂਲ ਬਣਾਉਣੇ ਆ, ਔਰ ਦੂਜੇ ਪਾਸੇ ਬੰਦ ਕਰਾਈ ਜਾਂਦੇ ਆ। 2400-2500 ਬੱਚਾ ਉਹਦੇ 'ਚ ਪੜ੍ਹਦਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਨਾ। ਔਰ ਕਾਰਾਂ ਚੋਰੀ 'ਚ ਇਹ ਸਾਡੇ ਪਰਿਵਾਰ ਬਾਰੇ ਗੱਲਾਂ ਕਰਦਾ ਹੈ, ਸਟੇਜਾਂ ਤੇ ਬੋਲਦਾ ਗੋਲਡੀ ਕੰਬੋਜ, ਮੇਰੇ ਨਾਲ ਗੱਲ ਕਰੇ ਸਾਹਮਣੇ ਬਹਿ ਕੇ। ਸਰਦਾਰ ਜੋਰਾ ਸਿੰਘ ਮਾਨ ਦਾ ਪਰਿਵਾਰ, ਸਰਦਾਰ ਜੋਰਾ ਸਿੰਘ ਮਾਨ ਕਦੇ ਵੀ 1 ਰੁਪਈਏ ਦਾ ਰਵਾਦਾਰ ਨਹੀਂ ਹੋਇਆ, ਕੋਈ ਉਂਗਲ ਖੜ੍ਹੀ ਕਰਕੇ ਕਹਿ ਦੇ ਪੰਜਾਬ ਦੇ ਵਿੱਚ। ਔਰ ਇਹ ਗੱਲਾਂ ਕਰਦਾ ਹੈ ਸਰਦਾਰ ਜੋਰਾ ਸਿੰਘ ਮਾਨ ਦੇ ਪਰਿਵਾਰ ਬਾਰੇ, ਉਹਨਾਂ ਦੇ ਕੱਦ ਬਾਰੇ।
ਪਰ ਗਾਂਹ ਨੂੰ ਗਲਤੀ ਨਾ ਕਰ ਲਿਓ ਯਾਰ, ਇਹੋ ਜਿਹੇ ਚੋਰਾਂ ਤੋਂ ਪਰਹੇਜ਼ ਰੱਖਿਆ ਕਰੋ। ਅੱਜ ਜੋ ਪਛਤਾਈ ਜਾਂਦੇ ਹੋ। ਬਾਦਲ ਸਾਹਿਬ, ਮੈਂ ਤੁਹਾਨੂੰ ਮੋਟਾ ਮੋਟਾ ਦੱਸ ਦਿੰਦਾ, ਮੈਂ ਵੀ ਪਿੰਡ ਦਾ ਸਰਪੰਚ ਹਾਂ। ਸਾਡੇ ਜਲਾਲਾਬਾਦ ਬਲਾਕ ਦਾ 5 ਕਰੋੜ ਰੁਪਇਆ ਪਿਆ ਸੀਗਾ ਗਰੀਬਾਂ ਦੀਆਂ ਫਲੱਸ਼ਾਂ ਵਾਸਤੇ, ਉਹਦੇ ਚੋਂ ਇਹਨੇ 35 ਲੱਖ ਰੁਪਇਆ ਲਿਆ ਮੁਲਾਜ਼ਮਾਂ ਤੋਂ, ਡਾਂਗ ਦੇ ਕੇ ਲਿਆ ਇਹਨੇ। ਔਰ ਉਹਦੇ ਮੈਨੂੰ ਬੀਬੀ ਮਿਲ ਗਈ, ਕਹਿੰਦੀ ਮੁਲਾਜ਼ਮ ਸਾਡੇ ਤੋਂ 4000 ਰੁਪਇਆ ਪ੍ਰਤੀ ਫਲੱਸ਼ ਮੰਗਦੇ ਆ। ਮੈਂ ਕਿਹਾ ਭੈਣੇ, ਮੁਲਾਜ਼ਮਾਂ ਦਾ ਨਹੀਂ ਕਸੂਰ, ਉਹ ਚੱਕੀ ਦੇ ਪੁੜਾਂ ਦੇ ਵਿਚਾਲੇ ਪਿਸੀ ਜਾਂਦੇ ਆ, ਉੱਤੋਂ ਉਹਨਾਂ ਨੂੰ ਐਮਐਲਏ ਤੁੰਨਦਾ ਤੇ ਥੱਲਿਓਂ ਤੁਸੀਂ ਤੁੰਨੀ ਜਾਂਦੇ ਹੋ। ਉਹ 35 ਲੱਖ ਰੁਪਇਆ ਕਿੱਥੋਂ ਦੇਣ? ਜਿਹਦੇ ਕੋਲ ਇੱਕ ਮਰਲਾ ਜ਼ਮੀਨ ਨਹੀਂ, ਉਹ 6 ਕਿੱਲਿਆਂ 'ਚ ਕੋਠੀ ਪਾਈ ਜਾਂਦਾ ਹੈ। ਦਿਨ ਜੇ ਉਹ ਨਹੀਂ ਰਹੇ ਤਾਂ ਦਿਨ ਆ ਵੀ ਨਹੀਂ ਰਹਿਣਗੇ। ਮੈਂ ਇੱਕ ਇੱਕ ਰੁਪਈਏ ਦਾ ਹਿਸਾਬ ਲਊਂਗਾ, ਇਨਕੁਆਇਰੀਆਂ ਵੀ ਕਰਾਉਂਗਾ, ਜਿੱਥੇ ਮਰਜ਼ੀ ਆ ਜੇ, ਜਿੱਥੇ ਮਰਜ਼ੀ ਭੱਜ ਲੈ ਗੋਲਡੀ।
ਸਤਿ ਸ੍ਰੀ ਅਕਾਲ। ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ। ਜਿੰਦਾਬਾਦ।
ਉਹ ਮੈਂ ਐਵੇਂ ਗੰਦੇ ਜਿਹੇ ਬੰਦੇ ਦਾ ਨਾਂ ਲੈ ਲਿਆ, ਚਲੋ ਛੱਡੋ ਉਹਦੀ ਗੰਦ ਦਾ, ਉਹਦਾ ਕੀ ਤੋਂ ਉਹਦੀ ਮੈਲ ਧੋਣੀ ਹੈ। ਬਾਦਲ ਸਾਹਿਬ, ਜਿਹੜਾ ਇਹ ਇਲੈਕਸ਼ਨ ਆਣਾ, ਜਲਾਲਾਬਾਦ ਵਾਲੇ ਤਾਂ ਜਿਤਾਉਣਗੇ ਜਿਤਾਉਣਗੇ, ਫਿਰੋਜ਼ਪੁਰ ਪਾਰਲੀਮੈਂਟ ਵਾਲੇ ਵੀ ਵੱਡੀ ਲੀਡ ਨਾਲ ਜਿਤਾ ਕੇ ਭੇਜਣਗੇ। ਔਰ ਜਲਾਲਾਬਾਦ ਵਾਲੇ ਖਾਸ ਕਰਕੇ ਜਿਹੜਾ ਲਾਂਭਾ ਸੀ ਨਾ ਆਪਾਂ 32,000 ਵਾਲਾ, ਉਹ 32 ਨਹੀਂ 40,000 ਨਾਲ ਲਾਹੁਣਾ ਬਾਦਲ ਸਾਹਿਬ ਦਾ। ਤੇ ਬਾਦਲ ਸਾਹਿਬ ਨਾ ਇੱਥੇ ਇਲੈਕਸ਼ਨ ਲੜਨਾ ਤਾਂ ਉਹ ਮੇਰੀ ਜ਼ਿੰਮੇਵਾਰੀ ਹੈ। ਬਾਈ ਮੰਟਾ ਜੀ ਵੀ ਬੈਠੇ ਆ। ਔਰ ਜਿਹੜਾ ਇਹ ਇਲੈਕਸ਼ਨ ਲੜ ਰਿਹਾ ਨਾ ਮੈਂ, ਵੀਰੋ, ਇਹ ਮੇਰੇ ਬਾਪ ਦੀ ਕਮਾਈ ਹੈ, ਮੇਰੇ ਸਵਰਗਵਾਸੀ ਪਿਤਾ ਸਰਦਾਰ ਜੋਰਾ ਸਿੰਘ ਮਾਨ ਦੀ ਕਮਾਈ ਹੈ। ਸਰਦਾਰ ਜੋਰਾ ਸਿੰਘ ਮਾਨ ਨੇ ਇਮਾਨਦਾਰੀ ਨਾਲ, ਵਫਾਦਾਰੀ ਨਾਲ ਪਾਰਟੀ ਦੀ ਸੇਵਾ ਕੀਤੀ ਔਰ ਬਾਦਲ ਪਰਿਵਾਰ ਦੀ ਵੀ ਨਾਲ ਵਫਾਦਾਰੀ ਨਿਭਾਈ। ਉਸੇ ਦੇ ਸਾਧਨਾਂ ਦੇ ਸਦਕਾ ਇਹ ਅੱਜ ਜਿਹੜੀ ਵੋਟ ਹੈ ਨਾ, ਇਹ ਮੈਨੂੰ ਮਿਲ ਰਹੀ ਹੈ। ਮੈਂ ਤਾਂ ਇਸ ਤੋਂ ਬਾਅਦ ਆਪਦੀ ਫਸਲ ਬੀਜਣੀ ਆ ਤੇ ਬਾਅਦ ਚ ਵੱਢਣੀ ਹੈ, ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ, ਪਰਮਾਤਮਾ ਮਿਹਰ ਕਰੇ, ਜੇ ਤੁਸੀਂ ਮੈਨੂੰ ਪਾਰਲੀਮੈਂਟ 'ਚ ਜਿਤਾ ਕੇ ਭੇਜ ਦਿਓ ਨਾ, ਆਪਾਂ ਬਾਰਡਰ ਪੱਟੀ ਤੇ ਬੈਠੇ ਆਂ, ਜਿਹੜਾ ਪਛੜਿਆ ਸ਼ਬਦ ਹੈ ਨਾ, ਇਹਨੂੰ ਆਪਾਂ ਲਾਹੁਣਾ ਹੈ। ਔਰ ਸਰਦਾਰ ਜੋਰਾ ਸਿੰਘ ਮਾਨ ਦੀ ਵੀ ਦਿਲੀ ਖੁਆਇਸ਼ ਸੀਗੀ, ਉਹਨਾਂ ਨੇ ਵੀ ਪਾਰਲੀਮੈਂਟ ਦੇ ਵਿੱਚ ਦੋ ਵਾਰੀ ਬਾਰਡਰ ਖੁਲ੍ਹਾਉਣ ਦੀ ਆਵਾਜ਼ ਬੁਲੰਦ ਕੀਤੀ ਸੀ। ਤੁਹਾਡੇ ਨਾਲ ਵਾਅਦਾ ਰਿਹਾ ਕਿ ਮੈਂ ਹੁਸੈਨੀਵਾਲਾ ਬਾਰਡਰ ਤੇ ਸੁਲੇਮਾਨਕੀ ਫਾਜ਼ਿਲਕਾ ਵਾਲਾ ਬਾਰਡਰ, ਇਹਦੀ ਆਵਾਜ਼ ਸਭ ਤੋਂ ਪਹਿਲਾਂ ਬੁਲੰਦ ਕਰਾਂਗੇ। ਔਰ ਬਾਰਡਰ ਪੱਟੀ ਦੇ ਵੀ ਮੇਰੇ ਵੀਰ ਬੈਠੇ ਆ, ਜਿਨ੍ਹਾਂ ਦੀਆਂ ਜ਼ਮੀਨਾਂ ਬਾਦਲ ਸਾਹਿਬ ਨੇ ਪੱਕੀਆਂ ਕਰਾਈਆਂ ਸੀ, ਲੇਕਿਨ ਕੁਝ ਕਾਰਨਾਂ ਕਰਕੇ ਕੁਝ ਟੁੱਟ ਗਈਆਂ, ਕੁਝ ਕੱਚੀਆਂ ਰਹਿ ਗਈਆਂ, ਕੁਝ ਗਰਦੌਰੀਆਂ ਟੁੱਟ ਗਈਆਂ। ਇਹਦੀ ਆਵਾਜ਼ ਵੀ ਮੈਂ ਪਾਰਲੀਮੈਂਟ ਦੇ ਵਿੱਚ ਉਠਾਊਂਗਾ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾਗਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਬੋਲਣਾ ਹੈ। ਮੈਂ ਤਾਂ ਬਾਦਲ ਸਾਹਿਬ ਪਹਿਲੀ ਵਾਰ ਐਡੀ ਵੱਡੀ ਸਟੇਜ ਤੇ ਤੁਹਾਡੇ ਸਾਹਮਣੇ ਬੋਲਿਆ, ਇੰਨਾ ਬੋਲਣ ਜੋਗਰਾ ਤੁਸੀਂ ਭਰਾਵਾਂ ਨੇ ਕੀਤਾ ਹੈ। ਇਹਦੇ ਲਈ ਬੇਨਤੀ ਕਰਦਾ ਜੋ ਕਹੋਗੇ, ਜਲਾਲਾਬਾਦ ਵਾਲੇ ਜਿਵੇਂ ਕਹੋਗੇ ਉਹੀ ਕਰੂੰਗਾ। ਆਪਦੇ ਬਾਪ ਦੀ ਪਗੜੀ ਹੈ ਨਾ, ਉਹਨੂੰ ਮੈਂ ਦਾਗ ਨਹੀਂ ਲੱਗਣ ਦਿੰਦਾ, ਉਹਨੂੰ ਮੈਂ ਹੋਰ ਉੱਚੀ ਲੈ ਕੇ ਜਾਊਂਗਾ। ਜਿਵੇਂ ਆਮ ਧਾਰਨਾ ਸੀ ਕਿ ਸਰਦਾਰ ਜੋਰਾ ਸਿੰਘ ਮਾਨ ਜਿਹਦੀ ਬਾਂਹ ਫੜ ਲੇ ਨਾ, ਉਹ ਛੱਡਦਾ ਨਹੀਂਗਾ, ਤੇ ਵੀਰੋ ਛੱਡਦਾ ਮੈਂ ਵੀ ਨਹੀਂ, ਮੈਂ ਵੀ ਉਸੇ ਜੱਟ ਦਾ ਪੁੱਤ ਹਾਂ। ਇਹਦੇ ਲਈ ਬੇਨਤੀ ਕਰਦਾ ਤਗੜੇ ਹੋ ਕੇ ਆਹ ਇਲੈਕਸ਼ਨ ਜਿਤਾਈਏ। ਇਲੈਕਸ਼ਨ ਜਿੱਤਿਆ ਪਿਆ ਹੈ, ਪਰ ਫੇਰ ਜਲਾਲਾਬਾਦ ਵਾਲਿਆਂ ਨੂੰ ਬੇਨਤੀ ਹੈ ਕਿ ਲੀਡ ਜਲਾਲਾਬਾਦ 'ਚ ਸਭ ਤੋਂ ਜ਼ਿਆਦਾ ਆਉਣੀ ਚਾਹੀਦੀ ਹੈ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਔਰ ਧੰਨਵਾਦ ਵੀ ਕਰਦਾ ਜਿਹੜੇ ਤੁਸੀਂ ਇੰਨੀ ਗਿਣਤੀ ਵਿੱਚ ਇੱਥੇ ਆਏ ਹੋ, ਸਾਰੀ ਸੰਗਤ ਦਾ ਧੰਨਵਾਦ। ਔਰ 1 ਜੂਨ ਨੂੰ ਤੱਕੜੀ ਦਾ ਬਟਨ ਦਬਾ ਕੇ ਦਾਸ ਨੂੰ ਕਾਮਯਾਬ ਕਰਿਓ। ਇਹਦੇ ਵਿੱਚ ਤੁਹਾਡੀ, ਤੁਹਾਡੇ ਇਲਾਕੇ ਦੀ ਕਾਮਯਾਬੀ ਹੋਵੇਗੀ, ਸ਼੍ਰੋਮਣੀ ਅਕਾਲੀ ਦਲ ਦੀ, ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਥੋਂ ਆਪਾਂ ਮੁੱਖ ਮੰਤਰੀ ਬਣਾਉਣਾ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।